ਮੈਂ ਕਿਹਾ ਜੀ ਇਹ ਬਜ਼ੁਰਗ ਹੈਗੇ ਸਾਡੇ, ਬਹੁਤ ਸਮੇਂ ਤੋਂ ਇੱਥੇ ਬੈਠੇ ਆ ਵਿਚਾਰੇ ਦੀ। ਕਰਤਾਰਪੁਰ ਹੈਗਾ ਗੰਗਸਰ ਗੁਰਦੁਆਰਾ ਸਾਹਮਣੇ, ਤੇ ਇਹਨਾਂ ਦੀਆਂ ਲੱਤਾਂ ਗਲੀਆਂ ਪਈਆਂ, ਬਹੁਤ ਬੁਰਾ ਹਾਲ ਹੈ, ਕੀੜੇ ਪਏ ਆ। ਨਹੀਂ,
ਓ ਯਾਰ, ਆਹ ਦੇਖੋ, ਹੁਣ ਕਿੰਨੀ ਵਾਰੀ ਚੱਕਣਾ। ਬਾਬੂ ਜੀ, ਪੱਟੀ ਕਰ ਦੋਗੇ?
ਹਾਂ ਹਾਂ ਬਾਪੂ, ਕਰਦੇ ਆ ਪੱਟੀ।
ਪੱਟੀ ਕਰਕੇ ਤੇ ਮੈਨੂੰ ਭੇਜ ਦੇ।
ਕਿੱਥੇ?
ਤੋ ਮੇਰਾ ਜੀ ਨਹੀਂ ਲੱਗਦਾ।
ਜੀ ਤਾਂ ਬਾਪੂ ਲੱਗ ਜਾਊਗਾ, ਅਸੀਂ ਜੇ ਤੇਰੇ ਨਾਲ ਗੱਲਾਂ ਕਰਿਆ ਕਰਾਂਗੇ। ਆਪਾਂ ਗੱਲਾਂ ਕਰਿਆ ਕਰਾਂਗੇ ਦੋਨੇ ਪਿਓ ਪੁੱਤ।
ਮੈਂ ਬਹੁਤ ਦੁਖੀ ਹਾਂ, ਜੀ ਨਹੀਂ ਲੱਗਦਾ।
ਬਾਪੂ, ਮੈਂ ਵੀ ਦੁਖੀ ਹਾਂ, ਆਪਾਂ ਦੋਨੇ ਦੁਖੀ ਬੰਦੇ ਇੱਕ ਦੂਜੇ ਦਾ ਪਿਆਰ ਕਰਾਂਗੇ। ਠੀਕ ਹੈ ਬਾਪੂ, ਫਿਕਰ ਨਹੀਂ ਕਰਨਾ, ਟੈਨਸ਼ਨ ਨਹੀਂ ਲੈਣੀ ਜਗਦੀਸ਼ ਸਿਆਂ, ਫਿਕਰ ਨਹੀਂ ਕਰਨਾ। ਪਿੰਡ ਕਿਹੜਾ ਇਤਰਾ ਹਿਮਾਚਲ ਚ?
ਕਾਂਗੜਾ ਹੈ ਜ਼ਿਲ੍ਹਾ।
ਜ਼ਿਲ੍ਹਾ ਕਾਂਗੜਾ, ਪਿੰਡ?
ਜੋਲਾ।
ਜੋਲਾ ਪਿੰਡ।
ਆ ਨਾਲ ਹੀ ਪੈਂਦੀ ਹੈ।
ਨਾਲ ਹੀ ਪੈਂਦੀ ਹੈ। ਤੇ ਬਾਪੂ ਦੇ ਕੀੜੇ ਪਏ ਹੋਏ ਆ, ਪੂਰੀ ਲੱਤ ਗਲੀ ਹੋਈ ਆ। ਇਹ ਰੱਬ ਰੂਪ ਬੰਦਾ, ਸਿੱਧਾ ਪੱਧਰਾ ਬੰਦਾ। ਬਾਪੂ ਪਿੱਛੋਂ ਦੱਸਦਾ ਹਿਮਾਚਲ ਦਾ ਰਹਿਣ ਵਾਲਾ, ਪਰ ਬੋਲਬਾਣੀ ਬਾਪੂ ਦੀ ਜਮਾ ਪੰਜਾਬ ਵਾਲੀ ਆ। ਪਰ ਅੱਜ ਜਗਦੀਸ਼ ਪਤਾ ਨਹੀਂ ਕਿੱਥੇ ਜੰਮਿਆ ਸੀ, ਅੱਜ ਕਿੱਥੇ ਮਿੱਟੀ ਨਾਲ ਮਿੱਟੀ ਹੋ ਗਿਆ।
ਇੱਕ ਬਹੁਤ ਹੀ ਮਾੜੇ ਹਾਲਾਤ ਦੇ ਵਿੱਚ ਇੱਕ ਬਜ਼ੁਰਗ ਇਨਸਾਨ, ਵਕਤ ਦਾ ਮਾਰਿਆ ਹੋਇਆ ਇੱਕ ਇਨਸਾਨ ਪਿਆ ਹੈ। ਉਹਨੂੰ ਮਿਲਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਹੈ ਬਾਬਾ ਜੀ?
ਜੀ।
ਜ਼ਖਮ ਕਿੱਥੇ ਹੋਇਆ? ਸੱਟ ਜ਼ਖਮ ਦਾ ਹੈ ਇੱਕ ਮਿੰਟ ਆਪਣਾ ਕਿੱਥੇ ਹੈ?
ਜ਼ਖਮ ਬਹੁਤ ਹੈ।
ਦਿਖਾਓ ਇੱਕ ਮਿੰਟ।
ਓਏ ਹੋਏ।
ਇਹ ਪੱਟੀ ਕਦੋਂ ਹੁਣੇ ਕਰਾਈ ਹੈ?
ਆਪੇ ਕਰੀਏ ਪੱਟੀ, ਆਪੇ ਕਰੀਏ ਬਾਬੇ।
ਇੱਕ ਮਿੰਟ ਜੀ, ਇੱਕ ਮਿੰਟ। ਲੱਤ ਪੂਰੀ ਚੱਕਿਓ, ਹੱਥ ਪਿੱਛੇ ਕਰ ਲਓ।
ਆ ਜ਼ਖਮ ਹੋ ਗਿਆ, ਆ ਜ਼ਖਮ ਹੋ ਗਿਆ।
ਕੀ ਹੋਇਆ? ਕੀ ਵੱਜਾ ਕੀ ਬਾਪੂ ਜੀ?
ਜ਼ਖਮ, ਕੀੜੇ ਪੈ ਗਏ ਸੀ।
ਕੀੜੇ ਪੈ ਗਏ ਸੀਗੇ? ਕੀ ਵੱਜਾ ਕੀ ਸੀਗਾ?
ਮੋਟਰਸਾਈਕਲ।
ਹੈ?
ਮੋਟਰਸਾਈਕਲ।
ਮੋਟਰਸਾਈਕਲ ਮਾਰ ਗਿਆ ਸੀ ਕੋਈ?
ਦੋ ਮਹੀਨੇ ਇਧਰ ਹੀ ਰਿਹਾ ਮੈਂ।
ਦੋ ਮਹੀਨੇ ਹੋ ਗਏ ਆ।
ਕੋਈ ਫੜ ਹੀ ਨਹੀਂ ਹੋਇਆ।
ਪਤਾ ਨਹੀਂ ਲੱਗਾ ਵੀ ਕਿ- ਕਿਹਨੇ ਮਾਰਿਆ।
ਮੈਂ ਕਿਹਾ ਚਲੋ ਦਫਾ ਕਰੋ।
ਤੇਰਾ ਕੋਈ ਨਹੀਂ ਮਗਰ?
ਉਹਦਾ ਤਾਂ ਫਿਰ ਚੱਲ ਜਾਣਾ।
ਠੀਕ ਆ। ਸੱਟ ਤੇਰੇ ਕਿ- ਕਿ- ਕਿੰਨੀ ਗਿਆ ਆ? ਚੱਕ ਤਾਂ ਨੂੰ ਮੜਿਆ।
ਸੱਟ ਤੋਂ ਬਹੁਤ ਟੁਰ ਨਹੀਂ ਹੁੰਦਾ।
ਹੂੰ, ਦਰਦ ਕਿੰਨੀ ਗਿਆ?
ਸੱਟ ਤੋਂ ਟੁਰ ਹੀ ਨਹੀਂ ਹੁੰਦਾ। ਆ ਭੈਣ ਆ ਗੋਡਾ ਨਹੀਂ ਕੰਮ ਕਰਦਾ।
ਤਾਂ ਚੱਕ ਮੜਾ ਹੋਰ।
ਆਹ ਦੇਖੋ ਜੀ, ਕੀੜੇ ਪਏ ਹੋਏ ਆ ਵਿੱਚ।
ਕੀੜੇ ਪਏ ਹੋਏ, ਬੁਰਾ ਹਾਲ। ਕੋਈ ਇਲਾਜ ਨਹੀਂ ਕਰਨ ਦਾ।
ਕੋਈ ਇਲਾਜ ਨਹੀਂ, ਕੁਛ ਨਹੀਂ।
ਕੁਛ ਨਹੀਂ ਗਾ।
ਹੁਣ ਆਊਗਾ, ਪੱਟੀ ਕਰੂਗਾ।
ਕੋਈ ਅਤਾ ਪਤਾ ਨਹੀਂ ਗਾ ਇਹਦਾ।
ਇਹਦੇ ਬੇਨਤੀ ਆ ਇੱਕ
ਨਾ ਕੋਈ ਅੱਗੇ ਨਾ ਪਿੱਛੇ ਆ।
ਵੀ ਬਹੁਤ ਜ਼ਿਆਦਾ ਤੰਗ ਆ, ਲਾਗੇ ਖੜੇ ਵੀ ਨਹੀਂ ਹੋ ਹੁੰਦਾ।
ਰੇਸ਼ਾ ਵਗ ਰਿਹਾ ਬਹੁਤ ਜ਼ਿਆਦਾ ਤੇ ਕੀੜੇ ਵੀ ਪਏ ਜਾਣਾ ਭਾਈ।
ਆਦਮੀ ਪੈਂਦਾ ਉਹ।
ਤੇ
ਅੱਜ।
ਇਹਦਾ ਇੰਨਾ ਕੁ ਹੁਣ ਭਲਾ ਕੀਤਾ ਜਾਵੇ।
ਭਲਾ ਕੀਤਾ ਜਾਵੇ ਇਹਨਾਂ ਦਾ।
ਅੱਜ ਬਾਹਰ
ਬਾਈ ਜੀ, ਤੁਸੀਂ ਕਿਵੇਂ ਤੁਹਾਨੂੰ ਪਤਾ ਲੱਗਿਆ ਇਹਨਾਂ ਬਾਰੇ?
ਸਾਡਾ ਲਾਗੇ ਪਿੰਡ ਹੈ ਜੀ ਇੱਕ ਕਿਲੋਮੀਟਰ ਤੇ।
ਅੱਛਾ ਜੀ।
ਤੇ ਕਰਤਾਰਪੁਰ ਆਪਣੇ ਅਹ, ਗੁਰਦੁਆਰੇ ਦੇ ਮੂਹਰੇ ਹੁੰਦੇ ਸੀ ਇਹ।
ਅੱਛਾ ਜੀ।
ਤੇ ਜਦੋਂ ਦੇਖਿਆ ਇਹਦੀ ਪੱਟੀ ਕਿਸੇ ਨੇ ਕੀਤੀ ਸੀ ਪਹਿਲੋਂ।
ਹੂੰ।
ਜਦੋਂ ਫਿਰ ਅਸੀਂ ਦਾਣਾ ਚੈੱਕ ਕੀਤਾ ਤਾਂ ਫਿਰ ਜਾਣੀ ਕਿ ਚੰਗੇ ਇਹਦੇ ਕੀੜੇ ਬਹੁਤ ਨਿਕਲੇ।
ਆਹੋ।
ਦੋ ਬੋਤਲਾਂ ਦੇ ਫਰਨੈਲ ਦੀਆਂ ਪਾ ਕੇ ਨਾ ਉਹ ਕਢਾਏ ਕੀੜੇ ਦੇ।
ਹੂੰ।
ਤੇ ਜਦੋਂ ਫਿਰ ਤੁਰਦਾ ਵੀ ਨਹੀਂ, ਰਿੜ੍ਹ ਕੇ ਜਾਂਦਾ ਜਿੱਥੇ ਜਾਂਦਾ ਇਹ।
ਅੱਛਾ ਜੀ।
ਹਾਂਜੀ।
ਨਿਕਲਿਆ।
ਅੱਛਾ ਬਾਪੂ, ਸਤਿ ਸ੍ਰੀ ਅਕਾਲ ਬਾਪੂ।
ਗੰਗ ਸਾਹਿਬ ਗੰਗ ਸਾਹਿਬ ਰੋਟੀ ਖਾਂਦਾ ਰਿਹਾ।
ਠੀਕ ਹੈ ਬਾਪੂ।
ਉੱਥੇ ਰਹਿੰਦਾ ਰਿਹਾ, ਡਾਕਟਰ ਵੀ ਨੇ ਪੱਟੀ ਕਰ ਦੇਣੀ ਹੈ।
ਠੀਕ ਹੈ ਬਾਪੂ।
ਇਹ ਅੱਜ ਕਹਿਣ ਲੱਗੇ ਚੱਲ ਚੱਲੀਏ ਤੈਨੂੰ ਉੱਥੇ।
ਨਹੀਂ, ਬਹੁਤ ਚੰਗਾ ਕੀਤਾ ਬਾਪੂ ਵੀਰੇ ਨੇ, ਬਹੁਤ ਵਧੀਆ ਕੀਤਾ ਤੈਨੂੰ ਇੱਥੇ ਲਿਆਂਦਾ। ਅਸੀਂ ਤੇਰੀ ਸੇਵਾ ਕਰਾਂਗੇ ਬਾਪੂ, ਫਿਕਰ ਨਾ ਕਰ ਬਾਪੂ, ਅਸੀਂ ਤੇਰੀ ਸੇਵਾ ਕਰਾਂਗੇ।
ਨਹੀਂ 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 ਆਪਣੀ ਫਿਕਰ ਹੈ।
ਕੀ ਨਾਮ ਬਾਪੂ ਤੇਰਾ?
ਜਗਦੀਸ਼।
ਜਗਦੀਸ਼ ਕੀ?
ਜਗਦੀਸ਼ ਮੋਹਨ।
ਜਗਦੀਸ਼ ਮੋਹਨ।
ਹਾਂਜੀ ਹਾਂਜੀ ਬਾਬੂ ਜੀ, ਪੱਟੀ ਕਰ ਦੋਗੇ?
ਹਾਂ ਹਾਂ ਬਾਪੂ, ਕਰਦੇ ਆ ਪੱਟੀ।
ਪੱਟੀ ਕਰਕੇ ਤੇ ਮੈਨੂੰ ਭੇਜ ਦੇ।
ਕਿੱਥੇ?
ਉਹ ਮੇਰਾ ਜੀ ਨਹੀਂ ਲੱਗਦਾ।
ਜੀ ਤਾਂ ਬਾਪੂ ਲੱਗ ਜਾਊਗਾ, ਅਸੀਂ ਜਦੋਂ ਤੇਰੇ ਨਾਲ ਗੱਲਾਂ ਕਰਿਆ ਕਰਾਂਗੇ।
ਨਹੀਂ ਲੱਗਣਾ ਬਾਬਾ।
ਆਪਾਂ ਗੱਲਾਂ ਕਰਿਆ ਕਰਾਂਗੇ ਦੋਨੇ ਪਿਓ ਪੁੱਤ।
ਨਹੀਂ ਬਾਬਾ, ਮੈਂ ਬਹੁਤ ਦੁਖੀ ਹਾਂ, ਜੀ ਨਹੀਂ ਲੱਗਣਾ।
ਬਾਪੂ ਮੈਂ ਵੀ ਦੁਖੀ ਹਾਂ, ਆਪਾਂ ਦੋਨੇ ਦੁਖੀ ਬੰਦੇ ਇੱਕ ਦੂਜੇ ਨਾਲ ਪਿਆਰ ਕਰਾਂਗੇ।
ਚਾਹੇ ਉੱਥੇ ਮੈਂ ਪੱਟੀਆਂ ਉੱਥੇ ਕਰਵਾਵਾਂਗਾ। ਹੁਣ ਬਾਬਾ ਜੀ, ਮੈਂ ਨਾ ਦੁਖੀ ਬਹੁਤ ਹੋਇਆ, ਮੈਨੂੰ ਉੱਥੇ ਛੱਡਿਆ। ਇਹ ਤੁਹਾਡਾ ਕਿਰਪਾ ਹੈ ਬਸ। ਚਾਹੇ ਮੈਂ ਉੱਥੇ ਇੱਕ ਰੋਟੀ ਖਾਵਾਂ, ਚਾਹੇ ਦੋ ਖਾਵਾਂ।
ਨਹੀਂ ਬਾਪੂ, ਇੱਥੇ ਤਿੰਨ ਖਾਵਾਂਗੇ ਆਪਾਂ, ਨਾ ਇੱਕ ਨਾ ਦੋ।
ਹਾਂਜੀ।
ਆ ਜਾ।
ਉੱਥੇ ਹੀ, ਉੱਥੇ ਹੀ।
ਠੀਕ ਆ ਬਾਪੂ, ਆ ਜਾ, ਪੱਟੀ ਕਰੀਏ ਫਿਰ।
ਉਹ ਉੱਠ ਨਹੀਂ ਹੁੰਦਾ ਨਾ।
ਆਹ ਦੇ, ਮੈਂ ਚੱਕ ਕੇ ਤੈਨੂੰ ਬਿਠਾਉਣਾ ਇੱਥੇ, ਆਹ ਦੇ।
ਫਿਰ ਉੱਥੋਂ ਵੀ ਉੱਠਣਾ ਪੈਣਾ।
ਨਾ ਨਾ, ਇੱਥੋਂ ਚੱਕ ਕੇ ਫੇਰ ਬਿਠਾ ਦੇਣਾ ਸੀ ਤੈਨੂੰ। ਆ ਜਾ,
ਥੱਲੇ ਸੀਗੀ ਤਾਂ ਬੋਲ ਜੀ ਮੈਂ।
ਆ ਜਾ।
ਬਹੁਤ ਔਖਾ ਹੈ ਨਾ ਨਾ ਨਾ।
ਇੱਥੇ ਰੱਖ, ਉੱਥੇ ਰੱਖ ਪੈਰ, ਉੱਥੇ ਪੈਰ ਰੱਖ,
ਭਜਨ ਬਾਬਾ ਜੀ, ਜੋ ਨਹੀਂ ਲੈਣਾ ਉਹ ਛਿੱਲ ਹੋ ਜਾਣੀ ਹੈ, ਛਿੱਲ ਹੋ ਜਾਣੀ ਹੈ। ਹਾਏ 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 ਓਏ। ਉਹ ਉਹ ਰਹਿ ਗਈ ਗੱਡੀ 'ਚ। ਇੱਕ ਮਿੰਟ, ਇੱਕ ਮਿੰਟ ਬਾਬੇ।
ਪੈਰ ਤਾਂ ਰੱਖ ਲਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਪੱਟੀ ਕਰ ਦਵੋ ਮੇਰੀ। Waheguru ਜੀ ਕਾ ਫਤਿਹ।
ਬਾਪੂ, ਬਾਪੂ ਜਗਦੀਸ਼,
ਮੇਰਾ ਬੁਰਾ ਹਾਲ ਹੈ ਬਾਬੇ, ਮੈਂ ਉਦਾਂ ਹੀ ਮਰਦਾ,
ਬਾਪੂ ਜਗਦੀਸ਼ ਸੁਪਨਿਆਂ ਦੇ ਘਰ ਪਹੁੰਚਿਆ। ਬਾਪੂ ਨੂੰ ਲੈ ਕੇ ਆਇਆ ਤਲਵਿੰਦਰ ਵੀਰਾ, ਗੰਗਸਰ ਗੁਰਦੁਆਰਾ ਸਾਹਿਬ ਕਰਤਾਰਪੁਰ, ਜਲੰਧਰ ਦੇ ਕੋਲੇ ਪੈਂਦਾ ਇਹ ਕਸਬਾ ਕਰਤਾਰਪੁਰ, ਜਿੱਥੇ ਬਾਪੂ ਬਹੁਤ ਸਾਲਾਂ ਤੋਂ ਰਹਿ ਰਿਹਾ ਸੀ।
ਕੀ ਕਰਨਾ। ਹਾਂਜੀ ਹਾਂਜੀ ਹਾਂਜੀ। ਜਲੰਧਰ ਹੈ, ਜਲੰਧਰ ਹੈ ਰੋਡ।
ਜਿੱਥੇ ਬਾਪੂ ਪਿੱਛੋਂ ਦੱਸਦਾ ਹਿਮਾਚਲ ਦਾ ਰਹਿਣ ਵਾਲਾ, ਪਰ ਬੋਲਬਾਣੀ ਬਾਪੂ ਦੀ ਜਮਾ ਪੰਜਾਬ ਵਾਲੀ ਆ, ਕਿਉਂਕਿ ਜ਼ਿਆਦਾ ਲੰਬਾ ਸਮਾਂ ਪੰਜਾਬ 'ਚ ਹੀ ਰਿਹਾ ਤੇ ਹਿਮਾਚਲ ਦਾ ਵੀ ਅੱਧੇ ਤੋਂ ਵੱਧ ਹਿੱਸਾ ਪੰਜਾਬ ਦਾ ਹੀ ਸੀ ਪਹਿਲਾਂ।
ਹਾਂਜੀ ਹਾਂਜੀ, ਰੋਡੇ ਦੇ ਆਹੋ, ਕਹਿੰਦੇ ਜੇ ਤੋਂ ਪੰਜਾਬ ਹੀ ਰਹਿੰਦਾ ਕੋਈ। ਹਾਂਜੀ ਹਾਂਜੀ।
ਬਾਪੂ ਆਪਣਾ ਨਾਂ ਜਗਦੀਸ਼ ਦੱਸਦਾ, ਆਪਣੇ ਪਿਤਾ ਜੀ ਦਾ ਨਾਮ, ਬਾਪੂ ਕੀ ਨਾਮ ਦੱਸਿਆ ਪਿਤਾ ਜੀ ਦਾ? ਪ੍ਰਕਾਸ਼।
ਭੈਣ ਭਰਾ ਜੇ ਕੋਈ ਹੈਗਾ ਤਾਂ ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਦੇਖੋ ਤੇ ਸਾਡੇ ਨਾਲ ਸੰਪਰਕ ਕਰ ਲਓ। ਜੇ ਕੋਈ ਆਪਣਾ ਹੈ ਕੋਈ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ।
ਹੈ ਨਹੀਂ ਬਾਬਾ ਜੀ।
ਤੇ ਜਿਹੜੇ ਮੇਰੇ ਵੀਰ ਭੈਣ ਵੀਡੀਓ ਦੇਖ ਰਹੇ ਆ, ਤੇ ਜੇ ਉਹ ਬਾਪੂ ਨੂੰ ਥੋੜਾ ਜਿਹਾ ਵੀ ਪਿਆਰ ਕਰਦੇ ਆ, ਬਾਪੂ ਦੀ ਥੋੜੀ ਜਿਹੀ ਵੀ ਇਸ ਹਾਲਤ ਨੂੰ ਦੇਖ ਕੇ ਇਹ ਗੱਲ ਸਮਝਦੇ ਆ ਵੀ ਬਾਪੂ ਨੂੰ ਤੁਹਾਡੀ ਜ਼ਰੂਰਤ ਆ, ਤਾਂ ਇੱਕ ਸਾਥ ਹੋਰ ਦੇ ਦਿਓ, ਬਾਪੂ ਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਪੂ ਦੀ ਸ਼ੇਅਰ ਕੀਤੀ ਵੀਡੀਓ ਹੋ ਸਕਦਾ ਬਾਪੂ ਦੇ ਭਤੀਜੇ ਤਿੱਕਰ, ਬਾਪੂ ਦੀ ਭੈਣ ਤਿੱਕਰ, ਬਾਪੂ ਦੇ ਭਾਣਜੇ ਤਿੱਕਰ, ਬਾਪੂ ਦੇ ਕਿਸੇ ਆਪਣੇ ਤਿੱਕਰ ਪਹੁੰਚ ਜਾਵੇ।
ਇਤਨਾ ਇਤਨੇ ਦੂਰ ਆਏ ਨਹੀਂ ਮੈਂ, ਇਤਨਾ ਦੂਰ ਆਏ ਨਹੀਂ ਮੈਂ ਕਦੇ ਵੀ ਬਾਬਾ ਜੀ, ਇਤਨਾ ਦੂਰ ਕਦੀ ਆਏ ਨਹੀਂ ਮੈਂ,
ਕਰਿਓ ਸ਼ੇਅਰ ਵੀਡੀਓ ਤਾਂ ਜੋ ਤਲਵਿੰਦਰ ਵੀਰੇ ਦਾ ਕੀਤਾ ਉਪਰਾਲਾ ਸਫਲ ਹੋ ਜਾਵੇ। ਦੇਖੋ ਵੀਰਾ ਆਪਦੀ ਗੱਡੀ 'ਚ ਬਿਠਾ ਕੇ ਲੈ ਕੇ ਆਇਆ ਇੱਥੇ, ਬਾਪੂ ਦੀ ਲੱਤ 'ਚੋਂ ਮੁਸ਼ਕ ਮਾਰਦਾ, ਕੀੜੇ ਪਏ ਹੋਏ।
ਕਦੇ ਆਇਆ ਹੀ ਨਹੀਂ ਇਤਨੇ ਦੂਰ, ਕਦੀ ਦੂਰ ਇਤਨੇ ਦੂਰ ਨਹੀਂ ਆਇਆ ਮੈਂ।
ਤਲਵਿੰਦਰ ਬਾਈ, ਕਿੰਨੇ ਕੁ ਟਾਈਮ ਤੋਂ ਦੇਖਦੇ ਤੁਸੀਂ ਉੱਥੇ ਇਹਨਾਂ ਨੂੰ?
ਇਹਨੂੰ ਮਹੀਨਾ ਜੀ ਹੋ ਗਿਆ ਦੇਖਦੇ ਨੂੰ।
ਮਹੀਨਾ ਕੁ ਹੋ ਗਿਆ।
ਕੀ ਕਰਦਾ ਸੀ ਉੱਥੇ?
ਹਾਂਜੀ ਬਾਬੂ ਜੀ।
ਇਹ ਵਿਚਾਰਾ ਰਿੜ ਕੇ ਤੇ ਉਧਰ ਚੱਲ ਜਾਂਦੇ ਸੀ, ਜਿੱਦਾਂ ਉੱਥੇ- ਉੱਥੇ ਸ਼ੈੱਡ ਜੀ ਪਈ ਆ, ਤੇ ਸਵੇਰ ਨੂੰ ਰਿੜ ਕੇ ਉਰੇ ਜਾਂਦਾ ਸੀ।
ਹੂੰ ਹੂੰ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਘੁੰਮਦਾ ਸੀ ਬਸ
ਫੇ ਹਾਂ ਜੀ, ਉੱਥੇ ਫੇਰ
ਹਾਂਜੀ ਹਾਂਜੀ।
ਰੁੜ ਰੁੜ ਕੇ।
ਹਾਂ ਰੋੜ ਰੋੜ ਕੇ ਫੇਰ ਇਹਨੂੰ ਰੋਟੀ ਪਾਣੀ ਵੀ ਦਿੱਤਾ ਅਸੀਂ ਦੋ ਟਾਈਮ ਮੈਂ, ਤੇ ਫੇਰ ਇਹ ਪੱਟੀਆਂ ਕਰਾਈਆਂ, ਫੇਰ ਦਾਖਲ ਵੀ ਕਰ- ਕਰਨ ਗਏ ਹਸਪੀਟਲ, ਉਹ ਉਹਨਾਂ ਨੇ ਮਨਾ ਕਰਤਾ।
ਕੀ ਕਹਿੰਦੇ?
ਕਹਿੰਦੇ ਨਹੀਂ ਨਹੀਂ ਜੀ, ਅਸੀਂ ਨਹੀਂ ਦਾਖਲ ਕਰ ਸਕਦੇ ਇਹਨੂੰ।
ਟਿਕੇ ਪੇ ਪੱਟੀ ਕਰਵਾ ਲਓ।
ਸਰਕਾਰੀ ਹਸਪਤਾਲ ਵਾਲੇ ਕਹਿੰਦੇ।
ਹਾਂ, ਸਰਕਾਰੀ ਵਾਲੇ ਕਹਿੰਦੇ,
ਹੂੰ
ਹਾਂਜੀ, ਪੱਟੀ ਕਰਵਾ ਲਓ,
ਕਹਿੰਦੇ ਅਸੀਂ ਨਹੀਂ ਹੱਥ ਪਾ ਸਕਦੇ। ਮੈਂ ਕਿਹਾ ਤੁਸੀਂ ਡੇਲੀ ਪੱਟੀ ਕਰ ਦਿਆ ਕਰੋ।
ਪੱਟੀ ਕਰਵਾ ਲਓ।
ਉਹ ਪੱਟੀ ਇੱਕ ਦਿਨ ਕੀਤੀ, ਬਾਅਦ 'ਚ ਕੀਤੀ ਨਹੀਂ ਫਿਰ ਉਹਨਾਂ ਨੇ।
ਫਿਰ
ਫਿਰ ਮੈਂ ਆਪਣੇ ਲਾਗੇ ਮੁੰਡਾ ਉਹਨੂੰ ਲਿਜਾਂਦਾ ਰਿਹਾ ਨਾਲ। ਫਿਰ
ਦੋ ਮੁੰਡੇ ਹੈਗੇ ਉੱਥੇ।
ਕੀੜੇ ਤੁਸੀਂ ਕੱਢੇ ਫਿਰ?
ਕੀੜੇ ਅਸੀਂ ਕੱਢੇ ਇਹਦੇ, ਬਹੁਤ ਕੀੜੇ ਸੀ ਬਹੁਤ।
ਬਹੁਤ ਵਧੀਆ, ਬਹੁਤ ਧੰਨਵਾਦ ਤਲਵਿੰਦਰ ਬਾਈ।
ਤੁਹਾਡਾ ਬਹੁਤ।
ਦੇਖੋ, ਅਕਸਰ ਲੋਕ ਸਾਨੂੰ ਇਸ ਗੱਲ ਤੋਂ ਐਪਰੀਸ਼ੀਏਟ ਕਰਦੇ ਆ ਵੀ ਅਸੀਂ ਲੋਕਾਂ ਦੇ ਜ਼ਖਮ ਸਾਫ਼ ਕਰਦੇ ਹਾਂ, ਕੀੜੇ ਕੱਢਦੇ ਹਾਂ। ਅੱਜ ਬੜੀ ਖੁਸ਼ੀ ਹੁੰਦੀ ਹੈ ਮਨ ਨੂੰ ਵੀ ਸਾਨੂੰ ਦੇਖ ਕੇ ਸਾਡੇ ਵੀਰ ਭਰਾ ਅੱਗੇ ਹੋ ਕੇ ਅੱਗੇ ਹੋ ਕੇ ਸੇਵਾ, ਇਹ ਫਰਜ਼ ਨਿਭਾ ਰਹੇ ਨੇ। ਇਹੀ ਸੇਵਾ ਭਾਈ, ਇਹਨੂੰ ਕਹਿੰਦੇ ਆ ਭਾਈ ਕਨ੍ਹਈਆ ਜੀ ਦੇ ਵਾਰਸ। ਇਸੇ ਸੇਵਾ ਨੂੰ ਕਹਿੰਦੇ ਨੇ ਭਗਤ ਪੂਰਨ ਸਿੰਘ ਜੀ ਦੇ ਵਾਰਸ। ਅਸੀਂ ਸਾਨੂੰ ਖੁਦ ਹੀ ਇਹ ਕਰਨਾ ਪੈਣਾ। ਅਸੀਂ ਜੇ ਆਪਣਾ ਸਮਝਾਂਗੇ ਇਹਨਾਂ ਨੂੰ ਤਾਂ ਹੀ ਇਹ ਸਾਡੇ ਆਪਣੇ ਬਣਨਗੇ। ਇਹ ਆਪਣਿਆਂ ਤੋਂ ਤਾਂ ਦੂਰ ਨੇ, ਪਰ ਜੇ ਅਸੀਂ ਆਪਣੇ ਬਣ ਜਾਈਏ ਤਾਂ ਇਹਨਾਂ ਨੂੰ ਆਪਣੇਪਣ ਦੀ ਉਹ ਥੋੜ੍ਹੀ ਜਿਹੀ ਮਹਿਕ ਤੁਹਾਡੇ ਚੋਂ ਆਵੇ, ਇਹਨਾਂ ਦੀ ਵੀ ਜਿਉਣ ਦੀ ਕੋਈ ਵਜ੍ਹਾ। ਹੁਣ ਬਾਪੂ ਇਹੀ ਕਹੀ ਜਾਂਦਾ, ਮੇਰਾ ਜੀਅ ਨਹੀਂ ਲੱਗਣਾ, ਮੈਨੂੰ ਉੱਥੇ ਛੱਡਿਆ ਉਹ, ਮੇਰਾ ਜੀਅ ਨਹੀਂ ਲੱਗਣਾ, ਮੇਰਾ ਉੱਥੇ ਜੀਅ ਲੱਗਿਆ ਸੀ। ਜੀਅ ਕਿੱਥੇ ਲੱਗਿਆ ਸੀ? ਉੱਥੇ ਚਾਰ ਇੱਧਰਲੀਆਂ ਦੁਕਾਨਾਂ ਵਾਲੇ ਜਾਣਦੇ ਸੀ, ਚਾਰ ਇੱਧਰਲੀਆਂ ਵਾਲੇ ਜਾਣਦੇ ਸੀ, ਕੋਈ ਰੋਟੀ ਦੇ ਦਿੰਦਾ ਸੀ, ਕੋਈ ਚਾਹ ਦੇ ਦਿੰਦਾ ਸੀ। ਇਹੀ ਜ਼ਿੰਦਗੀ ਸੀ ਜਗਦੀਸ਼ ਸਿਆਂ ਦੀ। ਪਰ ਜਦੋਂ ਜਗਦੀਸ਼ ਸਿਆਂ ਜੰਮਿਆ ਸੀ, ਜਦੋਂ ਜਗਦੀਸ਼ ਸਿਆਂ ਦੇ ਘਰ ਦੇ ਵਿੱਚ ਕਿਲਕਾਰੀ ਗੂੰਜੀ ਸੀ ਇਹਦੀ, ਕਿੰਨੀਆਂ ਉਮੀਦਾਂ ਸੀ ਬਾਪ ਨੂੰ, ਕਿੰਨੀਆਂ ਸਦਰਾਂ ਸੀ ਇਸ ਮਾਂ ਦੀਆਂ, ਪਰ ਅੱਜ ਜਗਦੀਸ਼ ਪਤਾ ਨਹੀਂ ਕਿੱਥੇ ਜੰਮਿਆ ਸੀ, ਅੱਜ ਕਿੱਥੇ ਮਿੱਟੀ ਨਾਲ ਮਿੱਟੀ ਹੋ ਰਿਹਾ। ਇਹ ਕਿਉਂ ਹੋ ਰਿਹਾ? ਸਾਡੇ ਸਾਰਿਆਂ ਦੇ ਸਾਡੇ ਸਾਰਿਆਂ ਦੇ ਜਿਹੜੇ ਫਰਜ਼ ਬਣਦੇ ਸੀ, ਅਸੀਂ ਉਹਨਾਂ ਤੋਂ ਭੁੱਲ ਗਏ ਹਾਂ, ਅਸੀਂ ਉਹਨਾਂ ਤੋਂ ਮੁਨਕਰ ਹੋ ਗਏ ਹਾਂ।
ਸਾਰਿਆਂ ਦੇ ਸਾਹਮਣੇ ਸਾਹਮਣੇ
ਬਾਈ, ਅੱਜ ਤੋਂ ਵੀਹ ਸਾਲ ਪਿੱਛੇ ਜਾਈਏ, ਜਗਦੀਸ਼ ਉਹਨਾਂ ਦੇ ਕੀੜੇ ਨਹੀਂ ਸੀ ਪੈਂਦੇ। ਹਰ ਬੰਦਾ ਜਗਦੀਸ਼ ਸਿੰਘ ਦਾ ਆਪਣਾ ਸੀ, ਕੋਈ ਪਿੰਡ ਦਾ ਸੀ, ਕੋਈ ਸਟੇਟ ਦਾ ਸੀ, ਕੋਈ ਜ਼ਿਲ੍ਹੇ ਦਾ ਸੀ, ਕੋਈ ਜਾਤ ਦਾ ਸੀ। ਅੱਜ ਅੱਜ ਜਗਦੀਸ਼ ਦਾ ਕੋਈ ਨਹੀਂ ਰਿਹਾ। ਸਾਨੂੰ ਬਣਨਾ ਪੈਣਾ ਜਗਦੀਸ਼ ਦੇ ਆਪਣੇ, ਸਾਨੂੰ ਜ਼ਿੰਮੇਵਾਰੀ ਚੱਕਣੀ ਪੈਣੀ ਆ ਆਪਣੇ ਬਣ ਕੇ। waheguru ਮਿਹਰ ਕਰਨ, ਬਾਪੂ ਜਗਦੀਸ਼ supneya da ghar ਆਇਆ। ਬਾਪੂ ਤਕੜਾ ਹੋ ਕੇ, ਤੰਦਰੁਸਤ ਹੋ ਕੇ, ਤੁਰਦਾ ਫਿਰਦਾ ਹੋ ਕੇ ਆਪਣਿਆਂ ਦੇ ਵਿੱਚ ਜਾਵੇ, ਆਪਣੇ ਘਰ ਜਾਵੇ, ਆਪਣੇ ਤਾਏ ਚਾਚੇ ਭੈਣ ਭਰਾ ਮਾਮੇ ਮਾਸੀਆਂ ਦੇ ਧੀਆਂ ਪੁੱਤਾਂ ਨੂੰ ਮਿਲੇ।
ਬਸ ਠੀਕ ਹੈ।
ਅਰਦਾਸ ਕਰਿਓ, ਸ਼ੇਅਰ ਵੀ ਕਰ ਦਿਓ ਵੀਡੀਓ। ਬਹੁਤ ਧੰਨਵਾਦ ਲਵਿੰਦਰ ਬਾਈ, ਜਿਉਂਦੇ ਵਸਦੇ ਰਹੇ। waheguru ਜੀ ਕਾ ਖਾਲਸਾ, waheguru.
ਭਰਾਵਾ ਇਲਾਜ ਹੀ ਹੁੰਦਾ, ਹੋਰ ਕੀ ਹੈ? ਉੱਥੇ ਥੋੜੀ ਬੈਠੇ ਬਾਬੇ।